Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ jai peera di। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਮੀਰਾ ਗੌਸ ਪਾਕ ਸਰਕਾਰ ਜੀ ਦਾ ਇੱਕ ਐਸਾ ਕਿੱਸਾ, ਮੀਰਾ ਗੌਸ ਪਾਕ ਸਰਕਾਰ ਜੀ ਤੇ ਆਟੇ ਦਾ ਥੈਲਾ ਸੋਨੇ ਦਾ ਹੋ ਗਿਆ। ਇਹ ਕਰਾਮਾਤ ਤੁਹਾਨੂੰ ਅੱਜ ਦੱਸਾਂਗੇ ਜੀ। ਕਹਿੰਦੇ ਸ਼ਹਿਰ ਬਗਦਾਦ ਵਿੱਚ ਮੀਰਾ ਗੌਸ ਪਾਕ ਸਰਕਾਰ ਜੀ ਇਲਮ ਹਾਸਲ ਕਰਦੇ ਹੋਏ ਬਹੁਤ ਉਹਨਾਂ ਨੇ ਕਸ਼ਟ ਝੱਲੇ ਤੇ ਉਹ ਦੱਸਦੇ ਨੇ ਕਿ ਇੰਨੇ ਕਸ਼ਟ ਜੇ ਪਹਾੜ 'ਤੇ ਆ ਜਾਣ ਤੇ ਪਹਾੜ ਫਟ ਜਾਵੇ। ਕਹਿੰਦੇ ਇਲਮ ਹਾਸਲ ਕਰਦੇ ਹੋਏ ਮੀਰਾ ਗੌਸ ਪਾਕ ਸਰਕਾਰ ਜੀ ਬੜੇ ਕਸ਼ਟ ਝੱਲੇ ਉਹਨਾਂ ਨੇ, ਬਹੁਤ ਜ਼ਿਆਦੇ। ਤਾਂ ਜਦੋਂ ਉਹ ਬਗਦਾਦ ਜਾਣ ਲੱਗੇ ਤੇ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ 40 ਦਿਨਾਰ ਦਿੱਤੇ ਸੀ, ਜਿਹੜੇ ਕਿ ਥੋੜ੍ਹੇ ਸਮੇਂ 'ਚ, ਥੋੜ੍ਹੇ ਟਾਈਮ 'ਚ ਖਤਮ ਹੋ ਗਏ ਤੇ ਉਹਨਾਂ ਕੋਲ ਪੈਸਾ ਕੋਈ ਨਹੀਂ ਸੀ ਬਚਿਆ। ਫਿਰ ਵੀ ਉਹ ਪਰਮਾਤਮਾ ਦਾ ਨਾਮ ਲੈਂਦੇ, ਇਲਮ ਹਾਸਲ ਕਰਦੇ। ਕਹਿੰਦੇ ਬਗਦਾਦ ਵਿੱਚ ਇੱਕ ਵਾਰੀ ਭੁੱਖਮਰੀ ਆ ਗਈ, ਬਹੁਤ ਲੋਕੀ ਭੁੱਖੇ ਰਹਿਣ ਲੱਗ ਪਏ। ਮੀਰਾ ਗੌਸ ਪਾਕ ਸਰਕਾਰ ਜੀ ਕੋਲ ਪੈਸੇ ਨਹੀਂ ਸੀ ਕੁਝ ਖਾਣ ਨੂੰ, ਖਰੀਦਣ ਨੂੰ, ਤੇ ਉਹ ਵੀ ਭੁੱਖੇ ਰਹਿਣ ਲੱਗ ਪਏ। ਉਹਨਾਂ ਨੂੰ ਬਹੁਤ ਭੁੱਖ ਲੱਗਦੀ ਸੀ ਤੇ ਭੁੱਖੇ ਹੀ ਉਹ ਰੱਬ ਦਾ ਨਾਂ ਲੈਂਦੇ ਹੁੰਦੇ ਸੀ ਤੇ ਇਲਮ ਹਾਸਲ ਕਰਦੇ ਹੁੰਦੇ ਸੀ। ਕਹਿੰਦੇ ਨੇ ਇੱਕ ਵਾਰ ਜਦੋਂ ਉਹਨਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਤੇ ਉਹ ਜੰਗਲ ਵੱਲ ਤੁਰ ਪਏ ਕਿ ਕੁਝ ਖਾਣ ਨੂੰ ਉੱਥੋਂ ਸਾਨੂੰ ਲੱਭ ਜਾਵੇ। ਪਰ ਕਈ ਲੋਕ ਉੱਥੇ ਬੈਠੇ ਸੀ ਜੋ ਕੁਝ ਖਾਣ ਦੀ ਭਾਲ ਵਿੱਚ ਲੱਗੇ ਹੋਏ ਸੀ। ਤੇ ਮੀਰਾ ਗੌਸ ਪਾਕ ਸਰਕਾਰ ਜੀ ਬਹੁਤ ਜ਼ਿਆਦਾ ਦੁਖੀ ਸੀ ਤੇ ਉਹਨਾਂ ਨੂੰ ਭੁੱਖ ਬਹੁਤ ਸਤਾਈ ਜਾਂਦੀ ਸੀ। ਮੀਰਾ ਗੌਸ ਪਾਕ ਸਰਕਾਰ ਜੀ ਨੇ ਦਰੱਖਤਾਂ ਦੇ ਪੱਤੇ ਖਾ ਕੇ ਆਪਣਾ ਗੁਜ਼ਾਰਾ ਕੀਤਾ ਤੇ ਇਲਮ ਹਾਸਲ ਕੀਤਾ। ਕਹਿੰਦੇ ਨੇ ਇੱਕ ਵਾਰ ਮੀਰਾ ਗੌਸ ਪਾਕ ਸਰਕਾਰ ਜੀ ਬੈਠੇ ਹੋਏ ਸਨ ਤੇ ਰੱਬ ਦੀ ਭਗਤੀ ਕਰਦੇ, ਇਲਮ ਹਾਸਲ ਕਰਦੇ ਸੀ। ਤੇ ਕਹਿੰਦੇ ਗੈਬ 'ਚੋਂ ਆਵਾਜ਼ ਆਈ ਕਿ ਐ ਗੌਸ ਆਜ਼ਮ, ਤੂੰ ਕਿੰਨੇ ਟਾਈਮ ਤੱਕ ਭੁੱਖਾ ਰਹੇਂਗਾ? ਕਿ ਤੈਨੂੰ ਕਿਸੇ ਤੋਂ ਕਰਜ਼ ਲੈਣਾ ਚਾਹੀਦਾ ਏ, ਕਿਸੇ ਤੋਂ ਕੁਛ ਮੰਗ ਲਾ, ਖਾ ਲਾ। ਤੇ ਮੀਰਾ ਗੌਸ ਪਾਕ ਸਰਕਾਰ ਜੀ ਕਹਿੰਦੇ ਨੇ ਕਿ ਅਸੀਂ ਕਿਸ ਤੋਂ ਕਰਜ਼ ਲਈਏ, ਕਿਸ ਤੋਂ ਕਰਜ਼ ਲੈ ਕੇ ਖਾਈਏ? ਗੈਬ 'ਚੋਂ ਫਿਰ ਆਵਾਜ਼ ਆਈ ਤੇ ਰੱਬ ਮੀਰਾ ਗੌਸ ਪਾਕ ਸਰਕਾਰ ਜੀ ਨੂੰ ਕਹਿੰਦੇ, ਅੱਲਾ ਕਹਿੰਦੇ ਕਿ ਐ ਗੌਸ ਆਜ਼ਮ, ਤੂੰ ਜਾ, ਇੱਕ ਨਾਨ ਬਾਈ ਦੀ ਨਾਨ ਦੀ ਦੁਕਾਨ ਏ, ਉੱਥੇ ਜਾ ਤੇ ਉਸ ਤੋਂ ਨਾਨ ਖਾ ਉਧਾਰ ਵਿੱਚ, ਤਾਂ ਤੇਰਾ ਕਰਜ਼ ਅਸੀਂ ਮੋੜਾਂਗੇ, ਅਸੀਂ ਜੁੰਮਾ ਲਵਾਂਗੇ ਤੇਰੇ ਕਰਜ਼ ਦਾ। ਮੀਰਾ ਗੌਸ ਪਾਕ ਸਰਕਾਰ ਜੀ ਉਸ ਨਾਨ ਵਾਲੇ ਕੋਲ ਗਏ ਤੇ ਜਦੋਂ ਉਹ ਲਾਗੇ ਗਏ ਤੇ ਸੋਚਣ ਲੱਗੇ ਕਿ ਮੈਂ ਕਿਸ ਮੂੰਹ ਨਾਲ ਨਾਨ ਬਾਈ ਤੋਂ ਉਧਾਰ ਲੈ ਕੇ ਖਾਊਂਗਾ। ਤੇ ਜਦੋਂ ਮੀਰਾ ਗੌਸ ਪਾਕ ਸਰਕਾਰ ਜੀ ਉਸ ਨਾਨ ਵਾਲੇ ਕੋਲ ਗਏ, ਲਾਗੇ ਗਏ ਤੇ ਕਿਹਾ ਕਿ ਮੇਰਾ ਨਾਮ ਅਬਦੁਲ ਕਾਦਰ ਏ, ਮੈਂ ਬਗਦਾਦ ਵਿੱਚ ਇਲਮ ਹਾਸਲ ਕਰਨ ਆਇਆ ਹਾਂ ਤੇ ਮੈਨੂੰ ਭੁੱਖ ਬਹੁਤ ਲੱਗੀ ਹੈ। ਤੁਸੀਂ ਮੈਨੂੰ ਹਰ ਦਿਨ ਇੱਕ ਨਾਨ ਦੇ ਦਿਆ ਕਰੋ ਤੇ ਮੈਂ ਉਸ ਨੂੰ ਖਾ ਲਿਆ ਕਰਾਂਗਾ। ਮੈਂ ਤੁਹਾਡਾ ਹੌਲੀ-ਹੌਲੀ ਕਰਜ਼ ਜ਼ਰੂਰ ਉਤਾਰੂੰਗਾ। ਜਦੋਂ ਇਹ ਗੱਲ ਨਾਨ ਵਾਲੇ ਨੇ ਸੁਣੀ ਤੇ ਮੀਰਾ ਗੌਸ ਪਾਕ ਸਰਕਾਰ ਜੀ ਨੂੰ ਕਹਿਣ ਲੱਗਾ ਕਿ ਸਰਕਾਰ ਜੀ, ਤੁਹਾਨੂੰ ਕੋਈ ਲੋੜ ਨਹੀਂ ਮੇਰਾ ਕਰਜ਼ਾ ਲਾਹੁਣ ਦੀ। ਤੁਸੀਂ ਜਦੋਂ ਤੁਹਾਡਾ ਮਨ ਆਇਆ ਕਰੇ, ਤੁਸੀਂ ਇੱਕ ਨਾਨ ਜਾਂ ਦੋ ਨਾਨ, ਜਿੰਨੇ ਮਰਜ਼ੀ ਨਾਨ ਲੈ ਜਾਇਆ ਕਰੋ। ਮੈਨੂੰ ਕੋਈ ਜਲਦੀ ਨਹੀਂ, ਤੁਸੀਂ ਜਦੋਂ ਤੁਹਾਨੂੰ ਭੁੱਖ ਲੱਗੇ, ਤੁਸੀਂ ਆ ਜਾਇਆ ਕਰੋ। ਫਿਰ ਇਸ ਤਰ੍ਹਾਂ ਮੀਰਾ ਗੌਸ ਪਾਕ ਸਰਕਾਰ ਜੀ ਰੋਜ਼ ਆਉਂਦੇ ਉਸ ਨਾਨ ਵਾਲੇ ਦੁਕਾਨ ਕੋਲ ਤੇ ਇੱਕ ਨਾਨ ਖਾਂਦੇ ਤੇ ਚਲੇ ਜਾਂਦੇ ਤੇ ਇਲਮ ਹਾਸਲ ਕਰਦੇ। ਇਹ ਸਿਲਸਿਲਾ ਕਈ ਦਿਨਾਂ ਤੱਕ, ਟਾਈਮਾਂ ਤੱਕ ਬੀਤ ਗਿਆ। ਇੱਕ ਵਾਰ ਮੀਰਾ ਗੌਸ ਪਾਕ ਸਰਕਾਰ ਜੀ ਬੈਠੇ ਹੋਏ ਸਨ ਤੇ ਸੋਚਣ ਲੱਗੇ ਕਿ ਮੈਂ ਨਾਨ ਵਾਲੀ ਦੁਕਾਨ ਤੋਂ, ਨਾਨ ਵਾਲੇ ਭਾਈ ਤੋਂ ਨਾਨ ਖਾਨਾ ਹਾਂ, ਪਰ ਉਸ ਦਾ ਕਰਜ਼ਾ ਲਾਹੁਣ ਲਈ ਮੇਰੇ ਕੋਲ ਕੁਛ ਨਹੀਂ ਹੈ। ਅੱਜ ਮੈਂ ਉਸਦੇ ਦੁਕਾਨ 'ਤੇ ਨਾਨ ਖਾਣ ਨਹੀਂ ਜਾਊਂਗਾ। ਇਹ ਸੋਚਦੇ ਹੋਏ ਮੀਰਾ ਗੌਸ ਪਾਕ ਸਰਕਾਰ ਜੀ ਬੈਠੇ ਹੋਏ ਸਨ ਤੇ ਰੱਬ ਨੇ ਆਵਾਜ਼ ਮਾਰੀ, ਗੈਬ 'ਚੋਂ ਆਵਾਜ਼ ਆਈ, ਐ ਗੌਸੇ ਆਜ਼ਮ, ਅਸੀਂ ਤੇਰੇ ਕਰਜ਼ ਉਤਾਰਨ ਦਾ ਜ਼ਿੰਮਾ ਲਿਆ ਏ। ਤੂੰ ਕਾਹਤੋਂ ਡਰਦਾ ਏਂ? ਤੂੰ ਜਾ, ਨਾਨ ਬਾਈ ਦੀ ਦੁਕਾਨ 'ਤੇ ਜਾ ਤੇ ਨਾਨ ਲੈ ਕੇ ਰੋਟੀ ਖਾ। ਗੌਸ ਪਾਕ ਸਰਕਾਰ ਜੀ ਕਹਿੰਦੇ ਕਿ ਮੈਨੂੰ ਬੜਾ ਟਾਈਮ ਹੋ ਗਿਆ, ਬੜਾ ਸਮਾਂ ਹੋ ਗਿਆ ਉਸ ਨਾਨ ਵਾਲੇ ਦੁਕਾਨ ਤੋਂ ਨਾਨ ਖਾਂਦੇ ਹੋਏ। ਹੁਣ ਮੈਨੂੰ ਜਾਣ 'ਚ ਸ਼ਰਮ ਆਉਂਦੀ ਏ। ਮੈਂ ਉਧਾਰ ਇੰਨਾ ਨਹੀਂ ਖਾ ਸਕਦਾ, ਮੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਸ਼ਰਮ ਆਉਂਦੀ ਏ, ਇਸ ਕਰਕੇ ਮੈਂ ਨਹੀਂ ਜਾ ਸਕਦਾ, ਮੈਨੂੰ ਮਾਫ਼ ਕਰ ਦਿਓ। ਫਿਰ ਗੈਬ 'ਚੋਂ ਆਵਾਜ਼ ਆਈ, ਐ ਗੌਸੇ ਆਜ਼ਮ, ਅਸੀਂ ਤੇਰੇ ਕਰਜ਼ ਉਤਾਰਨ ਦਾ ਜ਼ਿੰਮਾ ਲਿਆ ਏ, ਤੂੰ ਕਾਹਤੋਂ ਡਰਦਾ ਏਂ? ਤੂੰ ਜਾ, ਮੈਂ ਤੈਨੂੰ ਇੱਕ ਰਾਹ ਦੱਸਦਾ ਹਾਂ, ਉਸ ਰਾਹ ਵਿੱਚ, ਰਸਤੇ ਵਿੱਚ ਜਾ ਤੇ ਉੱਥੇ ਬਹੁਤ ਵੀਰਾਨਾ ਏ ਤੇ ਇੱਕ ਆਟੇ ਦਾ ਥੈਲਾ ਪਿਆ ਹੋਵੇਗਾ ਤੇ ਉਹ ਤੂੰ ਚੱਕ ਕੇ ਲੈ ਜਾਈਂ ਤੇ ਨਾਨ ਵਾਲੇ ਨੂੰ ਦੇ ਆਈਂ ਤੇ ਆਪਣਾ ਕਰਜ਼ਾ ਉਤਾਰ ਲਵੀਂ। ਗੌਸ ਪਾਕ ਸਰਕਾਰ ਜੀ ਬੜੇ ਖੁਸ਼ ਹੋਏ ਤੇ ਉਸ ਦੱਸੇ ਗਏ ਮੁਕਾਮ 'ਤੇ ਗਏ ਤੇ ਉਹਨਾਂ ਨੇ ਜਦੋਂ ਦੇਖਿਆ, ਉਹ ਆਟੇ ਦਾ ਥੈਲਾ ਬਹੁਤ ਹੀ ਚਮਕਣ ਡਿਆ ਸੀ। ਉਹਨੂੰ ਚੱਕਿਆ ਤੇ ਏਦਾਂ ਹੀ ਚੱਕ ਕੇ, ਬਿਨਾਂ ਦੇਖੇ ਚੱਕ ਕੇ ਉਸ ਨਾਨ ਵਾਲੇ ਕੋਲ ਲੈ ਗਏ। ਜਦੋਂ ਨਾਨ ਵਾਲੇ ਕੋਲ ਮੀਰਾ ਗੌਸ ਪਾਕ ਸਰਕਾਰ ਜੀ ਉਹ ਆਟੇ ਦਾ ਥੈਲਾ ਲੈ ਕੇ ਗਏ ਤੇ ਉਹਨਾਂ ਨੇ ਉਹਦੇ ਲਾਗੇ ਰੱਖ ਦਿੱਤਾ ਆਟੇ ਦਾ ਥੈਲਾ। ਤਾਂ ਜਦੋਂ ਨਾਨ ਵਾਲੇ ਨੇ ਦੇਖਿਆ ਤੇ ਕਿਹਾ ਕਿ ਹਜ਼ੂਰ, ਕੀ ਜਲਦੀ ਸੀ ਇੰਨਾ ਕਰਜ਼ ਉਤਾਰਨ ਦੀ? ਉਸ ਨਾਨ ਵਾਲੇ ਨੇ ਆਖਿਆ ਕਿ ਇਹਦੇ ਵਿੱਚ ਕੀ ਹੈ? ਤਾਂ ਮੀਰਾ ਗੌਸ ਪਾਕ ਸਰਕਾਰ ਜੀ ਕਹਿਣ ਲੱਗੇ, ਤੁਸੀਂ ਆਪੇ ਹੀ ਦੇਖ ਲਓ। ਜਦੋਂ ਉਸ ਨਾਨ ਵਾਲੇ ਨੇ ਦੇਖਿਆ, ਉਸ ਬੋਰੇ ਵਿੱਚ ਸੋਨਾ ਸੀ, ਸੋਨੇ ਦੇ ਬੋਰੇ ਭਰਿਆ ਹੋਇਆ ਸੀ। ਤਾਂ ਉਹ ਇਹ ਕੌਤਕ ਦੇਖ ਕੇ ਮੀਰਾ ਗੌਸ ਪਾਕ ਸਰਕਾਰ ਜੀ ਦੇ ਕਦਮਾਂ 'ਤੇ ਡਿੱਗ ਗਿਆ ਤੇ ਉਹਨਾਂ ਤੋਂ ਮਾਫ਼ੀ ਮੰਗਣ ਲੱਗ ਪਿਆ ਤੇ ਉਹਨਾਂ ਦਾ ਬਹੁਤ ਧੰਨਵਾਦ ਕੀਤਾ। ਇਸ ਤਰ੍ਹਾਂ ਮੀਰਾ ਗੌਸ ਪਾਕ ਸਰਕਾਰ ਜੀ ਦਾ ਕਰਜ਼ਾ ਰੱਬ ਨੇ ਖੁਦ ਉਤਾਰਿਆ ਤੇ ਮੀਰਾ ਗੌਸ ਪਾਕ ਸਰਕਾਰ ਜੀ ਇਲਮ ਹਾਸਲ ਕਰਦੇ ਗਏ।
ਮੀਰਾਂ ਗੌਸ ਪਾਕ ਸਰਕਾਰ ਜੀ ਨੇ ਇਲਮ ਹਾਸਲ ਕਰਨ ਲਈ ਬਹੁਤ ਕਸ਼ਟ ਸਹੇ ਤੇ ਅੱਜ ਉਹਨਾਂ ਦਾ ਦੁਨੀਆ ਤੇ ਬਹੁਤ ਨਾਮ ਆ। ਇਸ ਤਰ੍ਹਾਂ ਮੀਰਾਂ ਗੌਸ ਪਾਕ ਸਰਕਾਰ ਜੀ ਨੇ ਬੜੇ ਹੀ ਅਦਬ ਦੇ ਨਾਲ, ਕਸ਼ਟਾਂ ਦੇ ਨਾਲ ਫਕੀਰੀ ਨਿਭਾਈ। ਤੇ ਇਹ ਸੀ ਦੋਸਤੋ ਕਿੱਸਾ ਮੀਰਾਂ ਗੌਸ ਪਾਕ ਸਰਕਾਰ ਜੀ ਕਿ ਆਟੇ ਦਾ ਥੈਲਾ ਕਿੱਦਾਂ ਸੋਨੇ ਦਾ ਹੋ ਜਾਂਦਾ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ Rabi_gyan channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ ਜ਼ਰੂਰ ਕਮੈਂਟ ਕਰਨਾ ਜੀ। jai peera di ਦੋਸਤੋ।